ਇਸ ਵੇਲੇ ਖਾਸ ਚਰਚਾ ਕਰਦੇ ਆ ਕਿ ਅੱਜ ਸਰਹੰਦ ਦੇ ਵਿੱਚ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਜਿਹੜੀ ਰੱਖੀ ਗਈ, ਵੱਡਾ ਇਕੱਠ ਰੱਖਿਆ ਗਿਆ ਹੈ ਤੇ ਇਸੇ ਦੌਰਾਨ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਪਰ ਇਸ ਵਿੱਚ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਿਸਾਨ ਆਗੂ ਸਰਦਾਰ ਡੱਲੇਵਾਲ ਸਿੰਘ ਜੀ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਖਤਮ ਹੋ ਗਈ ਹੈ। ਆਖਿਰ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ, ਉਹ ਤਾਂ ਬਾਅਦ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਕਿਸਾਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ, ਤੁਹਾਨੂੰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ ANB news. ਅੱਜ ਅਸੀਂ ਮੌਜੂਦ ਹਾਂ ਸਰਹੰਦ ਦੇ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ, ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਆਖਿਰ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਮਹਾ ਇਕੱਠ ਕੀਤਾ ਜਾ ਰਿਹਾ ਜਾਂ ਕੋਈ ਨਵੀਂ ਰਣਨੀਤੀ ਅਪਣਾਈ ਜਾਵੇਗੀ, ਜਿਸ ਨੂੰ ਲੈ ਕੇ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਆਓ ਜਾਣਦੇ ਹਾਂ।
ਉਹ ਲੋਕਾਂ ਤੇ ਅਸੀਂ ਜਿਹੜੀ ਚਰਚਾ ਕਰਕੇ ਉਹ ਲੋਕਾਂ ਤੋਂ ਜਿਹੜੀ ਗੱਲ ਦੱਸ ਰਹੇ ਹਾਂ, ਉਹਦੇ ਵਿੱਚ ਮੈਨੂੰ ਲੱਗ ਰਿਹਾ ਜੇ ਇਸ ਰੁੱਤ ਦੇ ਵਿੱਚ ਕਿਸਾਨ ਕੋਲੇ ਮਿੰਟ ਵੀ ਵਿਹਲ ਨਹੀਂ ਹੁੰਦੀ, ਤਾਂ ਕਣਕ ਦਾ ਸੀਜ਼ਨ ਦੇ ਹੋਣ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਆ ਜੁੜ ਰਹੇ ਆ। ਇਹ ਤੋਂ ਸਾਫ਼ ਹੁੰਦਾ ਕਿ ਸਰਕਾਰਾਂ ਦੇ ਜ਼ਬਰ ਦੇ ਵਿਰੋਧ ਦੇ ਵਿੱਚ ਲੋਕਾਂ ਦੇ ਵਿੱਚ ਗੁੱਸਾ ਹੈ।
ਗੱਲ ਕਹੀ ਜਾਵੇ ਕਿ ਜਦੋਂ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਦੇ ਦੌਰਾਨ ਹੈ ਨਾ ਕਿ ਕਾਫੀ ਸਾਰੇ ਕਿਸਾਨ ਉੱਥੇ ਮੌਜੂਦ ਸੀਗੇ, ਪਰ ਹੁਣ ਦੀ ਗੱਲ ਕਰੀਏ ਤਾਂ ਸਿਰਫ ਦੋ ਕਿਸਾਨ ਆਗੂ ਹੀ ਜਿਹੜੇ ਨੇ ਜਦੋਜਹਿਦ ਕਰ ਰਹੇ ਨੇ, ਪੰਜਾਬ ਦੇ ਹੱਕਾਂ ਲਈ ਲੜ ਰਹੇ ਨੇ। ਉਸ ਸਮੇਂ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜੇ ਹੋਰ ਵੀ ਜਥੇਬੰਦੀਆਂ ਸੀਗੀਆਂ, ਹੁਣ ਉਹ ਨਜ਼ਰ ਕਿਉਂ ਨਹੀਂ ਆ ਰਹੇ?
ਦੇਖੋ, ਸਾਰੀਆਂ ਹੈਗੀਆਂ ਸਾਡੇ ਫੋਰਮ ਦੀਆਂ ਤਾਂ ਸਾਰੀਆਂ, ਜਿਹੜੇ ਦੋਨੇ ਫੋਰਮਾਂ ਦੇ ਵਿੱਚ ਸਾਡੇ ਲਗਭਗ ਪੰਜਾਬ ਦੀਆਂ 25-30 ਜਥੇਬੰਦੀਆਂ, ਪੂਰੇ ਹਰਿਆਣੇ ਦੀਆਂ, ਯੂਪੀ ਦੀਆਂ, ਕਰਨਾਟਕਾ, ਤਾਮਿਲਨਾਡੂ ਸਾਡੇ ਨਾਲ ਗ੍ਰਿਫਤਾਰ ਵੀ ਹੋਏ ਨੇ, ਤਾਂ ਉਹਨਾਂ ਦੀਆਂ ਸਟੇਟਾਂ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਕਿਸਾਨ ਪੰਚਾਇਤਾਂ ਵੀ ਮਿਲਣਗੀਆਂ। ਜਿਹੜੇ ਸਾਡੇ ਫੋਰਮਾਂ ਤੋਂ ਬਾਹਰ ਰਹਿ ਗਏ ਆ, ਉਹ ਤਾਂ ਪਹਿਲਾਂ ਵੀ ਨਹੀਂ ਆਏ। ਉਹਨਾਂ ਲਈ ਸਵਾਲ ਪਤਾ ਨਹੀਂ ਕਿਹੋ ਜਿਹਾ ਸੀ, ਉਹਨਾਂ ਨੇ ਪਤਾ ਨਹੀਂ ਕਿਉਂ ਐਮਐਸਪੀ ਗਾਰੰਟੀ ਕਾਨੂੰਨ ਤੋਂ ਦੂਰੀ ਬਣਾ ਕੇ ਰੱਖੀ ਹੋਈ, ਤਾਂ ਉਹ ਸਾਰਾ ਕੁਝ ਸਾਹਮਣੇ ਹੈ, ਪਰ ਸਾਡੇ ਦੋਨੇ ਫੋਰਮਾਂ ਦੇ ਆਗੂ ਇਕੱਠੇ।
ਇਹ ਗੱਲ ਕੀਤੀ ਜਾਵੇ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨ ਅੰਦੋਲਨ ਹੋਇਆ, ਤਾਂ ਉਸ ਤੋਂ ਬਾਅਦ 'ਚ ਸ਼ੁਭਕਰਨ ਜਿਹੜੇ ਸ਼ਹੀਦ ਹੋਏ ਨੇ, ਹੋਰ ਵੀ ਕਿਸਾਨ ਜਿਹੜੇ ਨੇ ਉੱਥੇ ਉਸ ਦੌਰਾਨ ਸ਼ਹੀਦ ਹੋਏ। ਫਿਰ ਡੱਲੇਵਾਲ ਜੀ ਵੱਲੋਂ ਜਿਹੜਾ ਹੈ ਭੁੱਖ ਹੜਤਾਲ ਕੀਤੀ ਗਈ, ਫਿਰ ਉਸ ਤੋਂ ਬਾਅਦ 'ਚ ਚੰਡੀਗੜ੍ਹ ਦੇ ਵਿੱਚ ਜਿਹੜਾ ਮੀਟਿੰਗ ਲਈ ਬੁਲਾਇਆ ਗਿਆ, ਫਿਰ ਜਿਹੜਾ ਹਰਿਆਣਾ ਬਾਰਡਰ ਤੇ ਉੱਤੋਂ ਜਿਹੜਾ ਅੰਦੋਲਨ ਉਠਵਾਇਆ ਗਿਆ, ਇੰਨਾ ਕੁਝ ਹੋ ਗਿਆ। ਤੇ ਹੁਣ ਕੀ ਵੇਖਦੇ ਹੋ ਕਿ ਜਿਹੜਾ ਅੰਦੋਲਨ ਹੈ ਹੁਣ ਕਿਹੜੀ ਦਿਸ਼ਾ ਤੇ ਸਟੈਂਡ ਕਰ ਰਿਹਾ ਹੈ?
ਦੇਖੋ, ਜਿਹੜਾ ਤੁਸੀਂ ਸਾਰੇ ਇਸ਼ੂ ਗਿਣਾਏ ਆ, ਸ਼ੁਭਕਰਨ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਹਰਿਆਣਾ ਸਰਕਾਰ ਦੀ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਡੀਆਂ ਮੀਟਿੰਗਾਂ ਚੰਡੀਗੜ੍ਹ ਵੀ ਹੋਈਆਂ, ਦੂਜੇ ਸੈਮੀਨਾਰ ਵੀ ਹੋਏ, ਸਾਡੇ ਦਿੱਲੀ ਦੇ ਵਿੱਚ ਵੀ ਹੋਏ। ਅਸੀਂ ਮੰਗ ਪੱਤਰ ਵੀ ਦਿੱਤੇ ਪੂਰੇ ਐਮਪੀਆਂ ਨੂੰ, ਤਾਂ ਕਾਂਗਰਸ ਦੇ ਜਿਹੜੇ ਮੁਖੀ ਆ ਫੋਰਮ ਦੇ, ਉਹਨਾਂ ਦੇ ਆਗੂ ਨੂੰ ਵੀ ਮਿਲੇ ਆ। ਪੂਰੇ ਦੇਸ਼ ਦੇ ਵਿੱਚ ਇਸ ਗੱਲ ਨੂੰ ਅਸੀਂ ਲੈ ਕੇ ਗਏ ਆ। ਤਾਂ ਜਿਹੜੀ ਇਸ ਇਸ਼ੂਆਂ ਦੀ ਗੱਲ ਕਰਦੇ ਹੋ, ਖਨੌਰੀ ਤੇ ਸ਼ੰਭੂ ਤੇ ਰਤਨਪੁਰਾ ਵੀ ਨਾਲ ਹੈ।
ਪੰਜਾਬ ਸਰਕਾਰ ਨੇ ਬਹੁਤ ਮਾੜਾ ਕੰਮ ਕਰਿਆ, ਜਿਹੜਾ ਧਰਨਾ ਚੁੱਕਿਆ। ਉਹ ਸ਼ਾਂਤਮਈ ਧਰਨਾ ਲਾ ਰਹੇ ਸੀ ਕਿਸਾਨ, ਉਹਦੇ ਵਿਰੋਧ 'ਚ ਅੱਜ ਜ਼ਬਰ ਵਿਰੋਧੀ ਰੈਲੀ ਹੋਈ। ਪੰਜਾਬ ਸਰਕਾਰ ਦੇ ਉਲਟ ਬੋਲ ਰਹੇ ਨੇ ਸਾਰੇ। ਉਹਨਾਂ ਨੇ ਬਹੁਤ ਮਾੜਾ ਜ਼ੁਲਮ ਕਰਿਆ, ਟਰੈਕਟਰ ਟਰਾਲੀਆਂ ਚੋਰੀ ਕਰ ਲਈਆਂ, ਰਾਸ਼ਨ ਚੋਰੀ ਕਰ ਲਿਆ ਔਰ ਟਰਾਲੀਆਂ, ਟਰੈਕਟਰ, ਹੋਰ ਤੰਬੂ ਲੱਗੇ ਹੋਏ ਸੀ, ਉਹ ਚੋਰੀ ਕਰਕੇ ਲੈ ਗਏ। ਧੱਕਾ ਕਰਿਆ ਸਰਕਾਰ ਨੇ ਬਹੁਤ ਜ਼ਿਆਦਾ।
ਪਰ ਸਰਕਾਰ ਨੇ ਇੱਕ ਨੰਬਰ ਵੀ ਜਿਹੜਾ ਜਾਰੀ ਕੀਤਾ ਹੈ ਕਿ ਜਿੰਨਾ ਕਿਸਾਨਾਂ ਦੇ ਸਮਾਨ ਚੋਰੀ ਹੋਏ ਨੇ, ਟਰੈਕਟਰ ਚੋਰੀ ਹੋਏ ਨੇ, ਤੇ ਤੁਸੀਂ ਇਸ ਨੰਬਰ ਦੇ ਉੱਤੇ ਸਾਨੂੰ ਦੱਸ ਸਕਦੇ ਹੋ। ਤੇ ਫਿਰ ਵੀ ਤੁਸੀਂ ਕਹਿ ਰਹੇ ਹੋ ਕਿ ਧੱਕਾ ਹੋਇਆ ਹੈ ਤੇ ਅਜੇ ਤੱਕ ਸੁਣਵਾਈ ਨਹੀਂ ਹੋਈ ਹੈਗੀ ਇਸ ਚੀਜ਼ ਨੂੰ ਲੈ ਕੇ।
ਦੱਸੀਏ ਕਿਹਨੂੰ ਜੀ, ਚੋਰਾਂ ਨਾਲ ਕੁੱਤੀ ਰਲ ਗਈ। ਜੇ ਕਿਸੇ ਨੂੰ ਦੱਸਦੇ, ਐਮਐਲਏ ਦੇ ਘਰੋਂ ਤਾਂ ਸਮਾਨ ਬਰਾਮਦ ਹੁੰਦਾ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਪੁਲਿਸ ਵਾਲੇ ਉਹਦੇ 'ਚ ਕਈ ਪੁਲਿਸ ਵਾਲੇ ਹੀ ਚੋਰ ਨਿਕਲੇ ਜਿਨ੍ਹਾਂ ਨੇ ਟਰਾਲੀਆਂ ਚੋਰੀ ਕਰੀਆਂ ਨੇ। ਉਹ ਆਉਣ ਵਾਲੇ ਸਮੇਂ 'ਚ ਖੁਲਾਸੇ ਹੋ ਜਾਣਗੇ ਸਾਰੇ।
ਠੀਕ ਹੈ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਕਿਸਾਨ ਅੰਦੋਲਨ ਦੇ ਦੌਰਾਨ ਇੰਨਾ ਕੁਝ ਵਾਪਰ ਗਿਆ, ਤੇ ਹੁਣ ਕੀ ਵੇਖਦੇ ਹੋ ਕਿ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਉਸ ਦਾ ਕੋਈ ਅੱਗੇ ਸਾਨੂੰ ਕੋਈ ਰਿਜ਼ਲਟ ਮਿਲੇਗਾ?
ਸਾਡੇ ਜਿਹੜੇ ਸੀਨੀਅਰ ਲੀਡਰ ਨੇ ਨਾ, ਉਹ ਇਹਦੀ ਰੂਪਰੇਖਾ ਉਲੀਕ ਰਹੇ ਨੇ। ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਆ ਜਿਹੜਾ ਹੋਰ ਤਿੱਖਾ ਹੋਊ।
ਤੇ ਸਰਕਾਰ ਜਿਸ ਤਰੀਕੇ ਦੇ ਨਾਲ ਹੁਣ ਮੰਗਾਂ ਜਿਹੜੀਆਂ ਨੇ ਨਹੀਂ ਮੰਨਦੀ ਪਈ, ਤੇ ਹੁਣ ਕੀ ਸੋਚਦੇ ਹੋ ਕਿ ਕੋਈ ਨਵੀਂ ਰਣਨੀਤੀ ਜਿਹੜੀ ਬਣਾਈ ਜਾਵੇਗੀ ਹੁਣ?
ਬਿਲਕੁਲ ਜੀ, ਉਹ ਰਣਨੀਤੀ ਬਣਾਈ ਜਾਊਗੀ ਔਰ ਸਰਕਾਰ ਦੇ ਬਰਖਲਾਫ ਜਿਹੜਾ ਲੋਕਾਂ ਦਾ ਗੁੱਸਾ ਉਹ ਦਿਨ ਪਰ ਦਿਨ ਵੱਧਦਾ ਜਾ ਰਿਹਾ। ਲੋਕ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਬਕ ਸਿਖਾ ਦੇਣਗੇ।
ਤੁਸੀਂ ਜਿਵੇਂ ਕਹਿ ਰਹੇ ਹੋ ਕਿ ਜਿਹੜਾ ਹਰਿਆਣਾ ਬਾਰਡਰ ਦੇ ਉੱਤੋਂ ਜਿਹੜਾ ਹੈ ਧਰਨਾ ਹਟਾ ਦਿੱਤਾ ਗਿਆ, ਠੀਕ ਹੈ, ਉੱਥੇ ਸਰਕਾਰ ਦਾ ਇਹ ਕਹਿਣਾ ਹੈ ਕਿ ਉੱਥੇ ਆਵਾਜਾਈ ਜਿਹੜੀ ਹੈ ਉਹ ਬੰਦ ਹੋ ਗਈ, ਠੀਕ ਹੈ, ਲੋਕਾਂ ਦਾ ਰੋਜ਼ਗਾਰ ਬੰਦ ਹੋ ਗਿਆ, ਨੌਜਵਾਨ ਜਿਹੜੇ ਨੇ ਉਹ ਬੇਰੁਜ਼ਗਾਰ ਹੋ ਗਏ ਨੇ, ਇਸ ਚੀਜ਼ ਨੂੰ ਲੈ ਕੇ ਜਿਹੜਾ ਉਹ ਧਰਨਾ ਚੁਕਾਇਆ ਗਿਆ ਹੈ, ਠੀਕ ਹੈ, ਤਾਂ ਉਹ ਕਹਿੰਦੇ ਕਿ ਪਰ ਆਪਾਂ ਫਿਰ ਵੀ ਕਿਸਾਨਾਂ ਦੇ ਨਾਲ ਆ। ਕੀ ਕੁਝ ਕਹਿਣਾ ਚਾਹੋਗੇ ਇਸ ਬਾਰੇ?
ਇਹ ਤਾਂ ਸਰਕਾਰ ਦੇ ਡਰਾਮੇ ਨੇ। ਇਹੀ ਸਰਕਾਰ ਪਹਿਲਾਂ ਕਹਿੰਦੀ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਇਹ ਪਹਿਲਾਂ ਨਾਲੋਂ ਵੱਧ ਗਿਆ। ਨਸ਼ਾ ਕਿੰਨਾ ਵੱਧ ਗਿਆ। ਨੌਕਰੀਆਂ ਨੌਕਰੀਆਂ ਤਾਂ ਡਰਾਮੇ ਕਰਦੇ ਨੇ, ਨੌਕਰੀਆਂ ਤਾਂ ਦੇ ਨਹੀਂ ਰਹੇ, ਵੈਸੇ ਹੀ ਡਰਾਮੇ ਹੀ ਹੋ ਰਹੇ।
ਹੁਣ ਤਾਂ ਸਰਕਾਰ ਜਿਹੜੀ ਹੈ ਸਰਕਾਰੀ ਨੌਕਰੀਆਂ ਦੇ ਰਹੀ ਹੈ, ਹੈ ਨਾ? ਜਿਵੇਂ ਕਿ ਆਪਾਂ ਦੇਖੀਏ ਕਿ ਹੁਣ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਨਸ਼ੇ ਦੇ ਉੱਪਰ ਵੀ ਜਿਹੜੀ ਕਾਰਵਾਈ ਪੂਰੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕੀ ਕੁਝ ਕਹਿਣਾ ਚਾਹੋਗੇ ਉਸ ਨੂੰ ਲੈ ਕੇ?
ਸਰਕਾਰ ਨੇ ਨੌਕਰੀਆਂ ਦੇਣੀਆਂ ਹੀ ਹੁੰਦੀਆਂ, ਇਹ ਕੋਈ ਨਵਾਂ ਅਹਿਸਾਨ ਨਹੀਂ ਕਰਦਾ। ਜਦ ਤੋਂ ਇਹ ਸਰਕਾਰਾਂ ਬਣਨ ਲੱਗੀਆਂ ਨੇ, ਉਦੋਂ ਤੋਂ ਨੌਕਰੀਆਂ ਦਿੰਦੀਆਂ ਨੇ, ਤਾਂ ਹੀ ਸਿਸਟਮ ਚੱਲਦਾ। ਇਹ ਤਾਂ ਸਿਰਫ ਇੱਕ ਡਰਾਮੇ ਨੇ, ਨੌਕਰੀ ਦੇਣੀ ਹੈ ਤਾਂ ਹੀ ਸਿਸਟਮ ਚੱਲੂਗਾ। ਚਾਹੇ ਉਹ ਪੁਲਿਸ ਹੈ, ਚਾਹੇ ਪੁਲਿਸ 'ਚ ਜ਼ਿਆਦਾ ਭਰਤੀ ਕਿਉਂ ਹੁੰਦੀ ਹੈ, ਬਾਕੀ ਮਹਿਕਮੇ 'ਚ ਕਿਉਂ ਨਹੀਂ ਹੁੰਦੀ?
ਪਰ ਨਸ਼ਿਆਂ ਨੂੰ ਲੈ ਕੇ ਵੀ ਤਾਂ ਕਿਸਾਨ ਪੂਰੇ ਤਰੀਕੇ ਦੇ ਨਾਲ ਅਲਰਟ ਹੋ ਚੁੱਕੀ ਹੈ, ਜਿੰਨੇ ਜਿਹੜੇ ਵੀ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਪਰ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਇਸ ਗੱਲੋਂ ਜਿਹੜੇ ਕਿਸਾਨ ਨੇ ਨਾ, ਬਹੁਤ ਅਲਰਟ ਨੇ। ਇਹਦਾ ਆਉਣ ਵਾਲੇ ਸਮੇਂ 'ਚ ਲੋਕ ਪੰਜਾਬ ਦੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ।
ਬਹੁਤ ਬਹੁਤ ਧੰਨਵਾਦ।
ਉਹ ਲੋਕਾਂ ਤੇ ਅਸੀਂ ਜਿਹੜੀ ਚਰਚਾ ਕਰਕੇ ਉਹ ਲੋਕਾਂ ਤੋਂ ਜਿਹੜੀ ਗੱਲ ਦੱਸ ਰਹੇ ਹਾਂ, ਉਹਦੇ ਵਿੱਚ ਮੈਨੂੰ ਲੱਗ ਰਿਹਾ ਜੇ ਇਸ ਰੁੱਤ ਦੇ ਵਿੱਚ ਕਿਸਾਨ ਕੋਲੇ ਮਿੰਟ ਵੀ ਵਿਹਲ ਨਹੀਂ ਹੁੰਦੀ, ਤਾਂ ਕਣਕ ਦਾ ਸੀਜ਼ਨ ਦੇ ਹੋਣ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਆ ਜੁੜ ਰਹੇ ਆ। ਇਹ ਤੋਂ ਸਾਫ਼ ਹੁੰਦਾ ਕਿ ਸਰਕਾਰਾਂ ਦੇ ਜ਼ਬਰ ਦੇ ਵਿਰੋਧ ਦੇ ਵਿੱਚ ਲੋਕਾਂ ਦੇ ਵਿੱਚ ਗੁੱਸਾ ਹੈ।
ਗੱਲ ਕਹੀ ਜਾਵੇ ਕਿ ਜਦੋਂ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਦੇ ਦੌਰਾਨ, ਹੈ ਨਾ, ਕਿ ਕਾਫੀ ਸਾਰੇ ਕਿਸਾਨ ਉੱਥੇ ਮੌਜੂਦ ਸੀਗੇ, ਪਰ ਹੁਣ ਦੀ ਗੱਲ ਕਰੀਏ ਤਾਂ ਸਿਰਫ ਦੋ ਕਿਸਾਨ ਆਗੂ ਹੀ ਜਿਹੜੇ ਨੇ ਜਦੋਜਹਿਦ ਕਰ ਰਹੇ ਨੇ, ਪੰਜਾਬ ਦੇ ਹੱਕਾਂ ਲਈ ਲੜ ਰਹੇ ਨੇ। ਉਸ ਸਮੇਂ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜੇ ਹੋਰ ਵੀ ਜਥੇਬੰਦੀਆਂ ਸੀਗੀਆਂ, ਹੁਣ ਉਹ ਨਜ਼ਰ ਕਿਉਂ ਨਹੀਂ ਆ ਰਹੇ?
ਦੇਖੋ, ਸਾਰੀਆਂ ਹੈਗੀਆਂ ਸਾਡੇ ਫੋਰਮ ਦੀਆਂ ਤਾਂ ਸਾਰੀਆਂ, ਜਿਹੜੇ ਦੋਨੇ ਫੋਰਮਾਂ ਦੇ ਵਿੱਚ ਸਾਡੇ ਲਗਭਗ ਪੰਜਾਬ ਦੀਆਂ 25-30 ਜਥੇਬੰਦੀਆਂ, ਪੂਰੇ ਹਰਿਆਣੇ ਦੀਆਂ, ਯੂਪੀ ਦੀਆਂ, ਕਰਨਾਟਕਾ, ਤਾਮਿਲਨਾਡੂ ਸਾਡੇ ਨਾਲ ਗ੍ਰਿਫਤਾਰ ਵੀ ਹੋਏ ਨੇ, ਤਾਂ ਉਹਨਾਂ ਦੀਆਂ ਸਟੇਟਾਂ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਕਿਸਾਨ ਪੰਚਾਇਤਾਂ ਵੀ ਮਿਲਣਗੀਆਂ। ਜਿਹੜੇ ਸਾਡੇ ਫੋਰਮਾਂ ਤੋਂ ਬਾਹਰ ਰਹਿ ਗਏ ਆ, ਉਹ ਤਾਂ ਪਹਿਲਾਂ ਵੀ ਨਹੀਂ ਆਏ। ਉਹਨਾਂ ਲਈ ਸਵਾਲ ਪਤਾ ਨਹੀਂ ਕਿਹੋ ਜਿਹਾ ਸੀ, ਉਹਨਾਂ ਨੇ ਪਤਾ ਨਹੀਂ ਕਿਉਂ ਐਮਐਸਪੀ ਗਾਰੰਟੀ ਕਾਨੂੰਨ ਤੋਂ ਦੂਰੀ ਬਣਾ ਕੇ ਰੱਖੀ ਹੋਈ, ਤਾਂ ਉਹ ਸਾਰਾ ਕੁਝ ਸਾਹਮਣੇ ਹੈ, ਪਰ ਸਾਡੇ ਦੋਨੇ ਫੋਰਮਾਂ ਦੇ ਆਗੂ ਇਕੱਠੇ।
ਇਹ ਗੱਲ ਕੀਤੀ ਜਾਵੇ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨ ਅੰਦੋਲਨ ਹੋਇਆ, ਤਾਂ ਉਸ ਤੋਂ ਬਾਅਦ 'ਚ ਸ਼ੁਭਕਰਨ ਜਿਹੜੇ ਸ਼ਹੀਦ ਹੋਏ ਨੇ, ਹੋਰ ਵੀ ਕਿਸਾਨ ਜਿਹੜੇ ਨੇ ਉੱਥੇ ਉਸ ਦੌਰਾਨ ਸ਼ਹੀਦ ਹੋਏ। ਫਿਰ ਡੱਲੇਵਾਲ ਜੀ ਵੱਲੋਂ ਜਿਹੜਾ ਹੈ ਭੁੱਖ ਹੜਤਾਲ ਕੀਤੀ ਗਈ, ਫਿਰ ਉਸ ਤੋਂ ਬਾਅਦ 'ਚ ਚੰਡੀਗੜ੍ਹ ਦੇ ਵਿੱਚ ਜਿਹੜਾ ਮੀਟਿੰਗ ਲਈ ਬੁਲਾਇਆ ਗਿਆ, ਫਿਰ ਜਿਹੜਾ ਹਰਿਆਣਾ ਬਾਰਡਰ ਤੇ ਉੱਤੋਂ ਜਿਹੜਾ ਅੰਦੋਲਨ ਉਠਵਾਇਆ ਗਿਆ, ਇੰਨਾ ਕੁਝ ਹੋ ਗਿਆ। ਤੇ ਹੁਣ ਕੀ ਵੇਖਦੇ ਹੋ ਕਿ ਜਿਹੜਾ ਅੰਦੋਲਨ ਹੈ ਹੁਣ ਕਿਹੜੀ ਦਿਸ਼ਾ ਤੇ ਸਟੈਂਡ ਕਰ ਰਿਹਾ ਹੈ?
ਦੇਖੋ, ਜਿਹੜਾ ਤੁਸੀਂ ਸਾਰੇ ਇਸ਼ੂ ਗਿਣਾਏ ਆ, ਸ਼ੁਭਕਰਨ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਹਰਿਆਣਾ ਸਰਕਾਰ ਦੀ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਡੀਆਂ ਮੀਟਿੰਗਾਂ ਚੰਡੀਗੜ੍ਹ ਵੀ ਹੋਈਆਂ, ਦੂਜੇ ਸੈਮੀਨਾਰ ਵੀ ਹੋਏ, ਸਾਡੇ ਦਿੱਲੀ ਦੇ ਵਿੱਚ ਵੀ ਹੋਏ। ਅਸੀਂ ਮੰਗ ਪੱਤਰ ਵੀ ਦਿੱਤੇ ਪੂਰੇ ਐਮਪੀਆਂ ਨੂੰ, ਤਾਂ ਕਾਂਗਰਸ ਦੇ ਜਿਹੜੇ ਮੁਖੀ ਆ ਫੋਰਮ ਦੇ, ਉਹਨਾਂ ਦੇ ਆਗੂ ਨੂੰ ਵੀ ਮਿਲੇ ਆ। ਪੂਰੇ ਦੇਸ਼ ਦੇ ਵਿੱਚ ਇਸ ਗੱਲ ਨੂੰ ਅਸੀਂ ਲੈ ਕੇ ਗਏ ਆ। ਤਾਂ ਜਿਹੜੀ ਇਸ ਇਸ਼ੂਆਂ ਦੀ ਗੱਲ ਕਰਦੇ ਹੋ, ਖਨੌਰੀ ਤੇ ਸ਼ੰਭੂ ਤੇ ਰਤਨਪੁਰਾ ਵੀ ਨਾਲ ਹੈ, ਜਿਹੜਾ ਰਤਨਪੁਰੇ ਸਾਡੇ ਤਿੰਨ ਮੋਰਚੇ ਚੱਲਦੇ ਰਹੇ ਆ। ਤਾਂ ਉਹ ਸਰਕਾਰ ਨੇ ਜੋ ਕੁਝ ਕੀਤਾ ਹੈ, ਇਹ ਸਾਰੀ ਗੱਲ ਹੀ ਇਸੇ ਕਰਕੇ ਸਾਨੂੰ ਲੋੜ ਪਈ ਹੈ ਕਿ ਕਿਸਾਨ ਮਹਾਪੰਚਾਇਤਾਂ ਕਰਕੇ। ਤਾਂ ਜਿਹੜੀ ਭੀੜ ਸਾਡੀ ਖਨੌਰੀ ਸਾਡਾ ਇੱਕ ਸੈਂਟਰ ਬਣਿਆ ਸੀ, ਸ਼ੰਭੂ ਸਾਡਾ ਸੈਂਟਰ ਬਣਿਆ ਸੀ, ਉੱਥੇ ਫੋਰਮਾਂ ਦੀ ਮੀਟਿੰਗ ਹੁੰਦੀ ਸੀ, ਅਗਲਾ ਪ੍ਰੋਗਰਾਮ ਕਿਵੇਂ ਲਿਖਣਾ, ਅੱਗੇ ਕਿਹੋ ਜਿਹੇ ਪ੍ਰੋਗਰਾਮ ਦੇਣੇ ਆ, ਸਰਕਾਰ ਦਾ ਕਿਹੋ ਜਿਹਾ ਬਿਆਨ ਹੈ, ਲੋਕਾਂ ਦਾ ਕੀ ਪ੍ਰਤੀਕਰਮ ਹੈ, ਉਹ ਤੇ ਸਾਰਿਆਂ ਦੀ ਚਰਚਾ ਹੁੰਦੀ ਸੀ। ਠੀਕ ਹੈ, ਉਹਦੇ ਵਿੱਚ ਸਰਕਾਰ ਨੇ ਹਮਲਾ ਕਰਕੇ ਉਹ ਬੰਬਾ ਉਠਾਤਾ, ਪਰ ਸਾਡੇ ਦਿਲਾਂ ਦੇ ਵਿੱਚ ਜਿਹੜੀਆਂ ਉਹ ਮੰਗਾਂ, ਜਿਹੜਾ ਉਹ ਜ਼ਬਰ, ਉਹ ਕਿਤੇ ਵੀ ਸਰਕਾਰ ਜ਼ਬਰ ਕਰ ਲੇ, ਜਿੰਨਾ ਵੀ ਹੋਰ ਕੋਸ਼ਿਸ਼ਾਂ ਕਰ ਲੇ, ਪਰ ਇਹ ਗੱਲਾਂ ਲੋਕਾਂ 'ਚ ਲਿਜਾਣ 'ਚ ਸਾਡੀ ਲੀਡਰਸ਼ਿਪ ਉਹ ਲਿਜਾ ਰਹੀ ਹੈ। ਅੱਜ ਵੀ ਸਾਡਾ ਜਿਹੜਾ ਪਿੰਡ ਡੱਲੇਵਾਲ ਦੇ ਵਿੱਚ ਮੋਰਚਾ, ਜਿਹੜੀ ਸਰਕਾਰ ਕਹਿੰਦੀ ਲੱਗਣ ਨਹੀਂ ਦੇਵਾਂਗੇ, ਤੇ ਅੱਜ ਵੀ ਚੱਲ ਰਿਹਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰਾਂ ਰੋਕ ਨਹੀਂ ਸਕਣਗੀਆਂ, ਮੋਰਚੇ ਚੱਲਦੇ ਰਹਿਣਗੇ।
ਜਿਵੇਂ ਕਿੰਨੀਆਂ ਸਰਕਾਰਾਂ ਨੇ ਆ ਕੇ ਇੱਥੇ ਸਮਰਥਨ ਜਤਾਇਆ ਹੈ ਕਿ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੇ ਹੁਣ ਦੇ ਟਾਈਮ ਤੇ ਉਹ ਤੁਹਾਡੇ ਨਾਲ ਹੈ?
ਕਿਹੜੇ?
ਜਿੰਨੀਆਂ ਸਰਕਾਰਾਂ ਨੇ ਆ ਕੇ ਇੱਥੇ ਤੁਹਾਡੇ ਨਾਲ ਸਮਰਥਨ ਦਿੱਤਾ ਹੈ, ਤੁਹਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਆ, ਤੇ ਉਹਨਾਂ ਨੇ ਹੁਣ ਏਦਾਂ ਦਾ ਭਰੋਸਾ ਦਿਵਾਇਆ ਹੈ? ਖੜੀਆਂ ਨੇ ਨਾਲ?
ਵੇਖੋ, ਡੱਲੇਵਾਲ ਸਾਹਿਬ ਜਦੋਂ ਮਰਨ ਵਰਤ ਤੇ ਬੈਠੇ ਆ ਲਗਾਤਾਰ, ਕੋਈ ਵੀ ਦੇਸ਼ ਦੀ ਪਾਰਟੀ ਨਹੀਂ ਰਹੀ ਹੋਣੀ ਜਿਹੜੀ ਡੱਲੇਵਾਲ ਸਾਹਿਬ ਨੂੰ ਖਨੌਰੀ ਨਾ ਮਿਲੀ।
ਜੀ।
ਕੋਈ ਵੀ ਕਿਸਾਨ ਜਥੇਬੰਦੀ ਨਹੀਂ ਰਹੀ ਹੋਣੀ ਜਿਹੜੀ ਡੱਲੇਵਾਲ ਸਾਹਿਬ ਨੂੰ ਨਾ ਮਿਲ ਕੇ।
ਜੀ।
ਇਹ ਤਾਂ ਹੁਣ ਉਹਨਾਂ ਦੀ ਆਤਮਾ ਨੇ ਫੈਸਲਾ ਕਰਨਾ ਹੈ ਕਿ ਉਹ ਨਾਲ ਨੇ ਕਿ ਜਾਂ ਸਰਕਾਰ ਦੇ ਦਬਾਅ ਕਰਕੇ ਚੁੱਪ ਕਰ ਗਏ, ਜਾਂ ਉਹਨਾਂ ਦਾ ਮਕਸਦ ਹੀ ਇੱਥੋਂ ਤੱਕ ਸੀ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ।
ਤੇ ਹੁਣ ਕੀ ਕੁਝ ਲੱਗਦਾ ਹੈ ਕਿ ਕਦੋਂ ਤੱਕ ਇਹ ਅੰਦੋਲਨ ਜਿਹੜਾ ਜਾਰੀ ਰਹੇਗਾ? ਕਿ ਜਿਹੜੇ ਸਰਕਾਰਾਂ ਨੇ ਉਹ ਕਦੋਂ ਤੱਕ ਮੰਨਣਗੀਆਂ ਇਸ ਚੀਜ਼ ਨੂੰ?
ਵੇਖੋ, ਇਹ ਲੋਕਾਂ ਤੇ ਹੈ, ਸਰਕਾਰਾਂ ਕਦੇ ਵੀ ਨਹੀਂ ਮੰਨਦੀਆਂ ਹੁੰਦੀਆਂ। ਇਹ ਤਾਂ ਲੋਕਾਂ ਨੂੰ ਸੋਚਣਾ ਪੈਣਾ ਕਿ ਜ਼ਮੀਨ ਰੱਖਣੀ ਹੈ ਤਾਂ ਜਿਹੇ ਜਿਹੇ ਕਾਨੂੰਨ ਲੈ। ਦੇਖੋ, ਮੱਧ ਸਰਕਾਰ ਨੇ, ਮੱਧ ਪ੍ਰਦੇਸ਼ ਸਰਕਾਰ ਨੇ ਕਰਤਾ ਵੀ 100-100 ਕਿੱਲੇ ਦੇ ਫਾਰਮ ਬਣਾ ਕੇ, ਤਾਂ ਕਿਸਾਨ ਨੂੰ ਦੇਣਾ ਵੀ ਕੁਛ ਨਹੀਂ, ਸਿਰਫ ਉਹਦੇ ਵਿੱਚ ਹਿੱਸਾ ਰੱਖਣਾ।
ਬਿਲਕੁਲ।
ਜਦੋਂ ਪਤਾ ਨਹੀਂ ਕੀ ਵਿਕਾਸ ਹੋਊਗਾ ਨਾ ਹੋਊਗਾ, ਜਿਹੜੇ ਨੂੰ ਤੁਸੀਂ ਅੱਜ ਖੇਤੀ ਤੋਂ ਬਾਹਰ ਕਰਦੇ ਆ, ਉਹਦਾ ਚੁੱਲ੍ਹਾ ਤਾਂ ਅੱਜ ਰੁਕ ਗਿਆ। ਤਾਂ ਇਹੋ ਜਿਹੇ ਕਾਨੂੰਨ ਲਿਆ ਕੇ ਆ ਕੇ ਜੋ ਸਰਕਾਰਾਂ ਨੂੰ, ਮੈਨੂੰ ਲੱਗਦਾ ਸਰਕਾਰ ਕਦੇ ਨਹੀਂ ਸੋਚਦੀ, ਸਰਕਾਰ ਦੀ ਕਦੇ ਵੀ ਨੀਤੀ ਕਿਸਾਨਾਂ ਦੇ ਪੱਖ 'ਚ ਨਹੀਂ ਰਹੀ, ਮਜ਼ਦੂਰਾਂ ਦੇ ਪੱਖ 'ਚ ਨਹੀਂ ਰਹੀ। ਇਹ ਲੋਕਾਂ ਨੇ ਸੋਚਣਾ ਕਿ ਅਸੀਂ ਘਰਾਂ ਤੋਂ ਉੱਪਰ ਉੱਠ ਕੇ ਜਿਵੇਂ ਦੇਸ਼ ਨੂੰ ਆਜ਼ਾਦ ਕਰਵਾਇਆ, ਐਵੇਂ ਜੇਕਰ ਇਹਨਾਂ ਤੋਂ ਅਡਾਨੀਆਂ ਅੰਬਾਨੀਆਂ ਤੋਂ ਜ਼ਮੀਨਾਂ ਆਜ਼ਾਦ ਕਰਵਾਉਣ ਵਾਸਤੇ ਰੱਖਣ ਦੀ ਲੋੜ ਹੈ। ਇਹਨਾਂ
ਤੇ ਹੁਣ ਕੁਝ ਲੱਗਦਾ ਹੈ ਕਿ ਕੋਈ ਨਵੀਂ ਰਣਨੀਤੀ ਅਪਣਾਈ ਜਾਵੇ ਕਿ ਜੇ ਕਿਸਾਨਾਂ ਦੀਆਂ ਮੰਗਾਂ ਨੂੰ ਨਹੀਂ ਅਪਣਾਇਆ ਜਾ ਰਿਹਾ ਤੇ ਕੋਈ ਨਵੀਂ ਰਣਨੀਤੀ ਅਪਣਾਈ ਜਾਵੇਗੀ?
ਦੇਖੋ, ਕਿਆ ਕਿਆ, ਮੈਨੂੰ ਸਮਝ ਨਹੀਂ ਆ ਰਹੀ।
ਮੈਂ ਕਹਿ ਰਹੀ, ਮੈਂ ਕਿਹਾ ਜਦੋਂ ਹੁਣ ਸਰਕਾਰ ਤੁਹਾਡੀਆਂ ਮੰਗਾਂ ਨੂੰ ਨਹੀਂ ਮੰਨ ਰਹੀ ਤਾਂ ਇਸ ਨੂੰ ਵੇਖਦੇ ਹੋਏ ਕੋਈ ਨਵੀਂ ਰਣਨੀਤੀ ਅਪਣਾਈ ਜਾਵੇਗੀ ਹੁਣ?
ਹਾਂ, ਦੇਖੋ, ਜਿਵੇਂ ਸਰਕਾਰ ਦਾਅ ਪੇਚ ਵਰਤਦੀ ਆ, ਪੜਾਅ ਪਰ ਪੜਾਅ ਸਮੇਂ ਮੁਤਾਬਕ ਇਹਦੇ ਪੜਾਅ ਬਦਲ ਸਕਦੇ ਆ। ਜਿਹੜਾ ਅਸੀਂ ਖਨੌਰੀ ਤੋਂ ਪ੍ਰੋਗਰਾਮ ਦਿੰਦੇ ਹੁੰਦੇ ਸੀ, ਸ਼ੰਭੂ ਤੋਂ ਦਿੰਦੇ ਆ, ਇਹਦਾ ਹੁਣ ਦੋਨੇ ਫੋਰਮ ਬੈਠ ਕੇ ਅਗਲੇ ਪ੍ਰੋਗਰਾਮ ਇਹ ਪੜਾਅ ਬਦਲ ਜਾਣਗੇ, ਪਰ ਸੰਘਰਸ਼ ਮੱਠਾ ਨਹੀਂ ਪਊਗਾ, ਮੰਗਾਂ ਮਨਾਉਣ ਤੇ ਜਾਰੀ ਰਹੂਗਾ। ਇਹਦੇ ਪੜਾਅ ਹੋ ਸਕਦੇ ਆ। ਪੜਾਅ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਪੂਰੇ ਇਹ ਜਿਹੜੀ ਸਰਕਾਰ ਕਹਿੰਦੀ ਸੀ ਵੀ ਇਕੱਲੇ ਪੰਜਾਬ ਦਾ ਮੋਰਚਾ, ਹਰਿਆਣੇ ਦਾ ਕੁਝ ਹਿੱਸਾ ਦਾ, ਇਹ ਲੋਕਾਂ 'ਚ ਲੈ ਕੇ ਜਾਵਾਂਗੇ। ਕਿੱਥੇ ਸਰਕਾਰਾਂ ਨੇ ਹਮਲੇ ਕੀਤੇ ਆ, ਉੱਥੇ ਮੈਂ ਕਹੂੰਗਾ ਕਿਸਾਨ ਵੀ ਥੋੜੀ ਜਿਹੀ ਇਸ ਗੱਲ ਨੂੰ ਸੀਰੀਅਸ ਨਹੀਂ ਲੈਤਾ ਉਹਨਾਂ ਨੇ। ਉਹਨਾਂ ਦੀ ਗੈਰ ਹਾਜ਼ਰੀ ਨਾ ਆਉਣਾ, ਉਹਦਾ ਫਾਇਦਾ ਉਠਾਇਆ ਸਰਕਾਰ ਨੇ। ਇਹ ਆਉਣ ਵਾਲੇ ਦਿਨਾਂ 'ਚ ਲਾਜ਼ਮੀ ਹੋਣਾ।
ਧੰਨਵਾਦ ਬਹੁਤ ਬਹੁਤ।
ਫਤਿਹ ਵੀ ਬੁਲਾਉਣਾ। ਵਾਹਿਗੁਰੂ ਜੀ।
ਅੱਜ ਅਸੀਂ ਮੌਜੂਦ ਆ ਸਰਹੰਦ ਦੇ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਮਹਾ ਪੰਚਾਇਤ ਰੱਖੀ ਗਈ ਹੈ, ਵੱਡਾ ਇਕੱਠ ਰੱਖਿਆ ਗਿਆ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਆਪਣੇ ਕੈਮਰਾਮੈਨ ਨੂੰ ਕਹਿੰਦੇ ਹਾਂ ਕਿ ਇੱਕ ਵਾਰੀ ਤੁਸੀਂ ਤਸਵੀਰਾਂ ਦਿਖਾ ਦਿਓ। ਵਿਸ਼ਾਲ ਮਹਾ ਪੰਚਾਇਤ ਜਿਹੜੀ ਕਿਸਾਨਾਂ ਦੇ ਵੱਲੋਂ ਰੱਖੀ ਗਈ ਹੈ। ਇਸ ਦੇ ਨਾਲ ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਇਹ ਵੀ ਉਹਨਾਂ ਕੋਲ ਜਾਣਾਂਗੇ ਕਿ ਆਖਿਰ ਜਿਹੜੀ ਮਹਾਪੰਚਾਇਤ ਅੱਜ ਐਡਾ ਵੱਡਾ ਜਿਹੜਾ ਇਕੱਠ ਰੱਖਿਆ ਗਿਆ ਹੈ, ਇਹ ਕਿਹੜੀ ਚੀਜ਼ ਨੂੰ ਲੈ ਕੇ ਰੱਖਿਆ ਗਿਆ, ਕਿਹੜੀਆਂ ਮੰਗਾਂ ਨੂੰ ਲੈ ਕੇ ਰੱਖਿਆ ਗਿਆ ਹੈ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਇੱਕ ਵਿਸ਼ਾਲ ਮਹਾ ਪੰਚਾਇਤ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਰੱਖੀ ਗਈ ਹੈ। ਥੋੜੀ ਦੇਰ 'ਚ ਪੁੱਛਾਂਗੇ, ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਆਖਿਰ ਇਹ ਮਹਾ ਪੰਚਾਇਤ ਕਿਹੜੀਆਂ ਮੰਗਾਂ ਨੂੰ ਲੈ ਕੇ ਰੱਖੀ ਗਈ ਹੈ।